ਇੱਕ ਨਗਰ ਦੀ ਇੱਕ ਲੜਕੀ ਜਿਹਦਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਤੇ ਅਟੁੱਟ ਵਿਸ਼ਵਾਸ, ਹਰ ਰੋਜ਼ ਉਹਨੇ ਅੰਮ੍ਰਿਤ ਵੇਲੇ 3 ਵਜੇ ਜਾਗਣਾ, ਪਾਠ ਕਰਦੀ ਹੈ, ਆਪਦਾ ਅੰਮ੍ਰਿਤ ਵੇਲਾ ਸੰਭਾਲਦੀ ਹੈ। ਹਰ ਰੋਜ਼ ਪਾਠ ਕਰਨ ਉਪਰੰਤ ਉਹ ਗੁਰਦੁਆਰਾ ਸਾਹਿਬ ਜਾਂਦੀ ਹੈ, ਜਾ ਕਰਕੇ ਉੱਥੇ ਕਈ ਵਾਰ ਮਹਾਰਾਜ ਦੇ ਸਰੂਪ ਵੀ ਪ੍ਰਕਾਸ਼ ਕਰਦੀ, ਕਿਉਂਕਿ ਪ੍ਰੇਮ ਸੀ ਗੁਰੂ ਦੇ ਨਾਲ, ਬਾਣੀ ਦੇ ਨਾਲ ਸਾਡਾ ਪ੍ਰੇਮ ਹੈ। ਹੁਣ ਸਾਡਾ ਪ੍ਰੇਮ ਕਿੱਥੇ ਰਹਿ ਗਿਆ? ਹੁਣ ਅਸੀਂ ਜੇ ਗੁਰਬਾਣੀ ਪੜ੍ਹਦੇ ਹਾਂ ਨਾ, ਪਾਠ ਕਰਦੇ ਹਾਂ, ਉਹਦੇ ਬਦਲੇ ਸਾਨੂੰ ਧਨ ਦੌਲਤ ਮਿਲਦੀ ਹੈ, ਅਸੀਂ ਪੈਸੇ ਬਦਲੇ ਪਾਠ ਕਰਦੇ ਹਾਂ। ਪਰ ਸਾਡੀ ਆਪਣੀ ਕਮਾਈ ਕੀ ਹੈ? ਉਹ ਸਾਡੀ ਆਪਣੀ ਕਮਾਈ ਹੈ ਨਿਤਨੇਮ ਦੀ, ਸਾਡੀ ਆਪਣੀ ਕਮਾਈ ਹੈ ਨਾਮ ਜਪਣ ਦੀ, ਸਾਡੀ ਆਪਣੀ ਕਮਾਈ ਹੈ ਸੇਵਾ ਦੀ। ਤੇ ਹੁਣ ਅਸੀਂ ਇਹ ਲਾਹਿਆਂ ਤੋਂ ਪਹੁੰਚ ਗਏ ਹਾਂ। ਕਰੀ ਸੀ ਨਾ ਵਿਚਾਰ, ਕਈ ਦਿਨ ਹੋ ਗਏ ਕਿ ਪਹਿਲਾਂ ਭਾਈ ਗੁਰੂ ਸਾਹਿਬਾਂ ਨੇ ਇੱਕ ਵਿਚਾਰ ਦਿੱਤੀ ਸਾਨੂੰ, ਜਿਹੜਾ ਲੰਗਰ ਪਾਣੀ ਅਸੀਂ ਛਕਦੇ ਹਾਂ ਨਾ, ਉਹਦੇ ਬਰਤਨ ਸਾਫ਼ ਕਰਨ ਦੀ ਜਿਹੜਾ ਸੇਵਾ ਕਰਦਾ ਹੈ, ਉਹ ਸਭ ਤੋਂ ਵੱਡੀ ਸੇਵਾ ਲੈਂਦਾ ਹੈ। ਉਹਦੇ ਨਾਲ ਬਰਤਨ ਮਾਂਜਦਿਆਂ ਮਾਂਜਦਿਆਂ ਮਨ ਮਾਂਜਿਆ ਜਾਂਦਾ ਹੈ। ਇਹ ਮਨ ਇਹ ਮਾਂਜਿਆ ਜਾਂਦਾ ਹੈ। ਕਿਹਾ ਨਾ ਭਾਈ ਕਨ੍ਹਈਆ ਜੀ ਦੀ ਬਾਤ ਕਰੀ ਹੈ, ਭਾਈ ਕਨ੍ਹਈਆ ਜੀ ਨੂੰ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੇ ਜਦੋਂ ਦਰਬਾਰ ਸਾਹਿਬ ਅੰਦਰ ਆਇਆ, ਪੁੱਛਿਆ, ਕਹਿੰਦੇ ਕੀ ਲੈਣਾ ਭਾਈ, ਕੀ ਮੰਗਦਾ ਤੂੰ ਮੰਗ। ਕਹਿੰਦਾ ਜੀ ਆਪਣਾ ਬਣਾ ਲਓ, ਆਪਣਾ ਬਣਾ ਲਓ। ਤੇ ਗੁਰੂ ਸਾਹਿਬਾਂ ਨੇ ਕਿਹਾ, ਭਾਈ ਕਦੇ ਕਿਸੇ ਭੁੱਖੇ ਨੂੰ ਰਜਾਇਆ, ਕਿਸੇ ਵਿਛੜੇ ਨੂੰ ਮਿਲਾਇਆ? ਤੇ ਜਦੋਂ ਇਹ ਬਾਤਾਂ ਸੁਣੀਆਂ ਨਾ, ਚਰਨਾਂ ਤੇ ਢਹਿ ਪਿਆ, ਪੱਲਾ ਅੱਡਿਆ, ਕਹਿੰਦਾ ਸਤਿਗੁਰੂ ਇਹੀ ਦਾਤ ਦੇ ਦਿਓ। ਤੇ ਸਤਿਗੁਰਾਂ ਨੇ ਕਿਹਾ, ਉਹ ਸਾਹਮਣੇ ਲੰਗਰ ਦੇ ਵਿੱਚ ਜਾ ਕੇ ਬਰਤਨਾਂ ਦੀ ਸੇਵਾ ਕਰ, ਭਾਂਡੇ ਮਾਂਜ। ਤੇ ਕਿੰਨਾ ਚਿਰ ਭਾਈ ਕਨ੍ਹਈਆ ਜੀ ਬਰਤਨਾਂ ਦੀ ਸੇਵਾ ਕਰਦੇ ਰਹੇ। ਤੇ ਮਨ ਫਿਰ ਦੇਖੋ ਕੈਸਾ ਹੋਇਆ, ਜਦੋਂ ਜੰਗਾਂ ਯੁੱਧਾਂ ਦਾ ਵੇਲਾ ਆਇਆ, ਨਾ ਉਹਨੇ ਪਹਾੜੀ ਰਾਜੇ ਵੇਖੇ ਤੇ ਨਾ ਸਿੱਖ ਵੇਖੇ, ਸਭ ਨੂੰ ਇੱਕੋ ਜਿਹਾ ਸਮਝ ਕੇ ਲੋੜਵੰਦ ਨੂੰ ਪਾਣੀ ਪਿਲਾਇਆ। ਕੋਈ ਕਿਸੇ ਨਾਲ ਵੈਰ ਵਿਰੋਧ ਈਰਖਾ ਨਹੀਂ ਕਰੀ, ਨਾ ਕੋਈ ਬੈਰੀ ਨਾ ਹੈ ਬੇਗਾਨਾ। ਕਿਸੇ ਨਾਲ ਕੋਈ ਵੈਰ ਈਰਖਾ ਨਹੀਂ ਕਰੀ, ਕਿਸੇ ਨੂੰ ਬੇਗਾਨਾ ਨਹੀਂ ਸਮਝਿਆ, ਪਰਾਇਆ ਨਹੀਂ ਜਾਣਿਆ। ਇਹ ਕਾਰਨ ਸੀਗਾ ਸਾਡੀ ਸੇਵਾ ਦਾ, ਸਿਮਰਨ ਦਾ, ਭਜਨ ਬੰਦਗੀ ਦਾ। ਇਹ ਉਹ ਦਾਤਾਂ ਸਾਨੂੰ ਤਾਂ ਮਿਲਣੀਆਂ ਜੇ ਅਸੀਂ ਉਸ ਰੰਗ ਦੇ ਵਿੱਚ ਜਾਵਾਂਗੇ। ਹੁਣ ਬਾਤ ਕਰ ਰਹੇ ਸੀ ਉਸ ਲੜਕੀ ਦੀ, ਉਸ ਪਿਆਰੀ ਬੱਚੀ ਦੀ ਜਿਹੜੀ ਸਤਿਗੁਰਾਂ ਦੇ ਨਾਲ ਪ੍ਰੇਮ ਕਰਦੀ ਸੀ। ਉਹ ਗੁਰੂ ਘਰ ਵੀ ਜਾਂਦੀ, ਸੇਵਾ ਕਰਦੀ, ਕਈ ਵਾਰ ਮਹਾਰਾਜ ਨੂੰ ਪ੍ਰਕਾਸ਼ ਕਰਦੀ, ਬਹੁਤ ਸਾਰੀਆਂ ਬਾਣੀਆਂ ਉਹਦੇ ਜ਼ਬਾਨੀ ਕੰਠ ਸੀ, ਯਾਦ ਸੀ। ਤੇ ਜਦੋਂ ਵੀ ਘਰ ਦਾ ਕੋਈ ਕੰਮ ਕਰਦੇ ਤੇ ਉਹ ਹਰ ਸਮੇਂ ਗੁਰਬਾਣੀ ਦੀ ਕੋਈ ਨਾ ਕੋਈ ਤੁਕ ਜਿਹੜੀ ਆ ਉਹ ਗਾਉਂਦੀ ਰਹਿੰਦੀ। ਐਸਾ ਪ੍ਰੇਮ ਗੁਰਬਾਣੀ ਦੇ ਨਾਲ ਉਹਦਾ ਪਿਆ।
ਔਰ ਜਾਣ ਲਈਏ, ਹਮੇਸ਼ਾ ਹੀ ਸੁਚੱਜੇ ਢੰਗ ਦੇ ਨਾਲ ਰਹਿਣਾ। ਚੁੰਨੀ ਜਿਹੜੀ ਹੈ ਨਾ, ਉਹ ਸਿਰ ਤੇ ਰਹਿਣੀ। ਅੱਜ ਸਾਡੀਆਂ ਚੁੰਨੀਆਂ ਪਤਾ ਨਹੀਂ ਕਿੱਥੇ ਹੁੰਦੀਆਂ ਨੇ। ਗੁਰਬਾਣੀ ਪੜ੍ਹਨੀ ਤਾਂ ਦੂਰ, ਅਸੀਂ ਗਾਣੇ ਗਾਉਂਦੇ ਫਿਰਦੇ ਹਾਂ। ਇਹ ਸਾਡਾ ਸਮਾਂ ਬਦਲ ਗਿਆ। ਕਾਰਨ ਕੀ ਹੈ? ਸਾਡੀ ਮੱਤ ਬਦਲ ਗਈ। ਜਿੱਥੋਂ ਸਾਨੂੰ ਮੱਤ ਮਿਲਣੀ ਹੈ, ਅਸੀਂ ਉੱਥੇ ਜਾਂਦੇ। ਹੁਣ ਸਾਨੂੰ ਪਤਾ ਵੀ ਸਾਡਾ ਭੋਜਨ ਪ੍ਰਸ਼ਾਦਾ ਰਸੋਈ ਦੇ ਵਿੱਚ ਹੈ ਤੇ ਅਸੀਂ ਰਸੋਈ 'ਚ ਝੱਟ ਵੜ ਜਾਂਦੇ ਹਾਂ। ਕਿਉਂ? ਕਿਉਂਕਿ ਸਾਡੀ ਮੱਤ ਦੇ ਵਿੱਚ ਖਾਣਾ, ਪੀਣਾ, ਪਹਿਨਣਾ, ਇਹ ਸਭ ਰਹਿ ਗਿਆ। ਅਸੀਂ ਵਿਸਾਰ ਦਿੱਤਾ ਨਾਮ ਨੂੰ, ਅਸੀਂ ਵਿਸਾਰ ਦਿੱਤਾ ਮੌਤ ਨੂੰ, ਅਸੀਂ ਵਿਸਾਰ ਦਿੱਤਾ ਉਸ ਨਿਰੰਕਾਰ ਨੂੰ। ਦਾਤ ਪਿਆਰੀ ਵਿਸਰਿਆ ਦਾਤਾਰ। ਤੇ ਸਤਿਗੁਰਾਂ ਨੇ ਮੱਤ ਬਖਸ਼ੀ ਆ ਭਾਈ, ਉਹ ਚੁੰਨੀ ਲੈ ਕਰਕੇ ਰੱਖਦੀ। ਫਿਰ ਉਹਦਾ ਵਿਆਹ ਹੋਇਆ, ਸਹੁਰੇ ਘਰੇ ਚਲੀ ਗਈ ਤੇ ਉਸੇ ਤਰ੍ਹਾਂ ਉਹਦਾ ਰੁਟੀਨ, ਰੋਜ਼ ਸਵੇਰੇ ਅੰਮ੍ਰਿਤ ਵੇਲੇ ਜਾਗਣਾ, ਇਸ਼ਨਾਨ ਪਾਣੀ ਕਰਕੇ ਗੁਰਬਾਣੀ ਪੜ੍ਹਨੀ, ਫਿਰ ਗੁਰੂ ਘਰ ਜਾਣਾ। ਹੁਣ ਸਾਡਾ ਜਿਹੜਾ ਸਮਾਂ ਚੱਲ ਰਿਹਾ, ਇਹਦੇ ਮੁਤਾਬਕ ਹੁਣ ਜਦੋਂ ਕੋਈ ਨੂੰਹ ਧੀ ਐਸੀ ਨਾਮ ਜਪਣ ਵਾਲੀ ਘਰੇ ਆਉਂਦੀ ਹੈ ਤੇ ਅਸੀਂ ਜੇ ਨਾਮ ਜਪਣ ਵਾਲੇ ਆ ਨਾ, ਗੁਰਬਾਣੀ ਪੜ੍ਹਨ ਵਾਲੇ ਆ, ਕਹਾਂਗੇ ਸਾਡੇ ਵੀ ਘਰੇ ਭਾਗ ਲੱਗ ਗਏ ਐ, ਇਹ ਭਾਗਾਂ ਵਾਲੀ ਧੀ ਹੈ ਜਿਹੜੀ ਵੱਡੇ ਭਾਗ ਲੈ ਕਰਕੇ ਸਾਡੇ ਘਰੇ ਆਈ ਹੈ, ਸਾਡੇ ਭਾਗ ਜਾਗ ਗਏ ਨੇ ਜਿਹੜੇ ਸਾਡੇ ਨਾਲ ਦੀ ਗੁਰਬਾਣੀ ਪੜ੍ਹਦੀ, ਨਾਮ ਜਪਦੀ ਹੈ। ਤੇ ਨਹੀਂ, ਅੱਜ ਦਾ ਸਮਾਂ ਤੁਸੀਂ ਵੇਖਿਆ, ਅੱਜ ਦੇ ਸਮੇਂ ਦੇ ਵਿੱਚ ਵਿਆਹ ਸ਼ਾਦੀਆਂ ਦੇਖੋ ਹੁੰਦੀਆਂ ਨੇ ਤੇ ਕਲੇਸ਼ ਪਹਿਲਾਂ ਸ਼ੁਰੂ ਹੋ ਜਾਂਦੇ ਨੇ ਨਾਲ। ਤੇ ਉਹ ਕਾਰਨ ਕੀ ਹੈ? ਇਹ ਸਭ ਫਰਕ ਮੱਤ ਦਾ ਹੈ। ਅਸੀਂ ਮੱਤ ਲੈਣਾ ਨਹੀਂ ਚਾਹੁੰਦੇ, ਮਾਂ ਪਿਓ ਮੱਤ ਦੇਣਾ ਨਹੀਂ ਚਾਹੁੰਦਾ, ਕਿਸੇ ਕੋਲੇ ਟਾਈਮ ਨਹੀਂ ਹੈ ਇੱਕ ਦੂਜੇ ਨਾਲ ਵਿਚਰਨ ਦਾ। ਸਭ ਆਪੋ ਆਪਣੇ ਕੰਮ ਧੰਦੇ ਲੱਗੇ ਹੋਏ ਨੇ। ਬੱਚਿਆਂ ਨੂੰ ਫਿਰ ਕੀ ਹੈ, ਜਦੋਂ ਸੰਗਤ ਫਿਰ ਬਾਹਰ ਦੀ ਮਿਲਦੀ ਹੈ, ਬਾਹਰੀ ਰੰਗ ਚੜ੍ਹ ਜਾਂਦਾ। ਜਿਹੋ ਜਿਹੀ ਸੰਗਤ, ਉਹੋ ਜਿਹੀ ਰੰਗਤ। ਤੇ ਮਾਂ ਪਿਓ ਕੋਲੇ ਸਮਾਂ ਨਹੀਂ ਕਿ ਅਸੀਂ ਧੀਆਂ ਪੁੱਤਰਾਂ ਦੇ ਕੋਲੇ ਬੈਠੀਏ, ਉਹਨਾਂ ਨੂੰ ਰੋਜ਼ ਸਮਝਾਈਏ ਵੀ ਭਾਈ ਆਹ ਕਾਰਜ ਐ ਨਹੀਂ ਐ ਕਰਨਾ। ਕਦੇ ਵੇਖਿਆ ਵੀ ਤੁਹਾਡੇ ਬੱਚੇ ਗੁਰੂ ਘਰ ਤੁਹਾਡੇ ਨਾਲ ਆਉਂਦੇ ਨੇ? ਕਿਉਂਕਿ ਅਸੀਂ ਉਹਨਾਂ ਨੂੰ ਲਿਆ ਹੀ ਨਹੀਂ ਰਹੇ, ਅਸੀਂ ਮੱਤ ਹੀ ਨਹੀਂ ਦੇ ਰਹੇ। ਇਹ ਸਾਡੀ ਕਮੀ ਹੈ, ਨਾ ਕਿ ਬੱਚਿਆਂ ਦੀ ਕਮੀ ਹੈ। ਫਿਰ ਬਾਅਦ ਚ ਕਹਿੰਦੇ ਆ ਵੀ ਇਹ ਤਾਂ ਗੁਰੂ ਘਰ ਜਾਂਦੇ ਨਹੀਂ। ਕਿਉਂ? ਉਹਨਾਂ ਨੂੰ ਸ਼ੁਰੂ ਤੋਂ ਜੰਮਦਿਆਂ ਤੋਂ ਅਸੀਂ ਲੈ ਕੇ ਨਹੀਂ ਆਏ, ਅੰਮ੍ਰਿਤ ਵੇਲਾ ਨੂੰ ਸੰਭਾਲਿਆ ਹੀ ਨਹੀਂ, ਦੱਸਿਆ ਹੀ ਨਹੀਂ ਉਹਨਾਂ ਨੂੰ ਵੀ ਇਹਦਾ ਲਾਹਾ ਕੀ ਮਿਲਣਾ। ਇਹ ਦੱਸਿਆ ਵੀ ਜੇ ਰੀਲਾਂ ਤੇ ਨੱਚ ਲਓਗੇ, ਉਹਦੇ ਪੈਸੇ ਮਿਲਦੇ ਆ। ਇਹ ਦੱਸਿਆ ਵੀ ਭਾਈ ਜੇ ਤੁਸੀਂ ਕਿਸੇ ਨੂੰ ਆਪਦਾ ਮਾੜਾ ਕਰਮ ਨੰਗੇਜ ਦਿਖਾਉਂਦੇ ਹੋ ਜਾਂ ਹੋਰ ਦਿਖਾਉਂਦੇ ਹੋ, ਇਹਦੇ ਬਦਲੇ ਲੋਕ ਤੁਹਾਡੀ ਪ੍ਰਸ਼ੰਸਾ ਕਰਦੇ ਆ। ਇਹ ਨਹੀਂ ਕਿਹਾ ਵੀ ਸੁਚੱਜੇ ਰਹੋ।
ਅਸੀਂ ਇਹ ਕਹਿੰਦੇ ਨੇ, ਨਹੀਂ ਭਾਈ, ਅੱਜ ਦਾ ਫੈਸ਼ਨ ਹੈ। ਫੈਸ਼ਨ ਨੂੰ ਕੀ ਕਰਾਂਗੇ ਆਪਾਂ, ਜੇ ਬੱਚਾ ਹੀ ਆਪਣੇ ਹੱਥ ਨਹੀਂ ਹੈ? ਸਤਿਗੁਰੂ ਜੀ ਮੱਤ ਦੇਣਾ ਕਰਦੇ ਨੇ, ਭਾਈ ਪੜ੍ਹ ਰਹੇ ਆ ਨਾ, ਕਿ ਉਹ ਬੱਚੀ ਦਾ ਵਿਆਹ ਹੋਇਆ, ਸਹੁਰੇ ਘਰੇ ਚਲੀ ਗਈ ਤੇ ਜਿਹੜਾ ਸਹੁਰਾ ਪਰਿਵਾਰ ਹੈ ਉਹ ਕਿਸੇ ਹੋਰ ਬਾਬਿਆਂ ਕੋਲੇ ਜਾਂਦਾ ਹੈ, ਪਖੰਡੀਆਂ ਦੇ ਚੱਕਰਾਂ ਦੇ ਵਿੱਚ ਪਿਆ ਹੋਇਆ ਹੈ। ਉਹਨਾਂ ਨੂੰ ਇਹ ਗੱਲ ਪਸੰਦ ਹੀ ਨਹੀਂ ਕਿ ਸਾਡੀ ਨੂੰਹ ਧੀ ਗੁਰੂ ਘਰ ਜਾਵੇ। ਇਹ ਉਹਨਾਂ ਨੂੰ ਪਸੰਦ ਹੀ ਨਹੀਂ ਕਿ ਸਾਡੀ ਨੂੰਹ ਗੁਰਬਾਣੀ ਪੜ੍ਹੇ, ਤੇ ਰੋਜ਼ ਉਹਦਾ ਵਿਰੋਧ ਕਰਿਆ ਕਰਨ ਕਿ ਨਹੀਂ, ਤੂੰ ਐਵੇਂ ਤੁਰੀ ਫਿਰਦੀ ਐ, ਗੁਰੂ ਗ੍ਰੰਥ ਸਾਹਿਬ ਕੀ ਕਰਨਗੇ, ਕੁਛ ਨਹੀਂ। ਕਿਉਂਕਿ ਮੱਤ ਦੇ ਵਿੱਚ ਜੋ ਭਰਿਆ ਗਿਆ ਸਾਡੀ ਮੱਤ ਦੇ ਵਿੱਚ, ਅਸੀਂ ਉਹਦੇ ਮੁਤਾਬਕ ਚੱਲਦੇ ਹਾਂ। ਜੋ ਸਾਡੀਆਂ ਅੱਖਾਂ ਵੇਖਦੀਆਂ ਨਾ, ਅਸੀਂ ਉਹਦੇ ਤੇ ਯਕੀਨ ਕਰਦੇ ਹਾਂ। ਹੁਣ ਵਿਸ਼ੇ ਧਰਮ ਦੇ ਵਿਸ਼ੇ ਤੇ ਸਾਇੰਸ ਦੇ ਵਿਸ਼ੇ ਦੇ ਵਿੱਚ ਬਹੁਤ ਫਰਕ ਹੈ। ਹੁਣ ਜੇ ਕਹੀਏ ਵੀ ਗੁਰਬਾਣੀ ਹੈ, ਗੁਰਬਾਣੀ ਇਸ ਕੰਨਾਂ ਦੇ ਨਾਲ ਸ਼ਰਵਣ ਕਰਕੇ ਉਸ ਅਨੁਭਵ ਤੱਕ ਜਾਣਾ ਜਿੱਥੇ ਪਰਮਾਤਮਾ ਦੀ ਹੋਂਦ ਸਾਨੂੰ ਲੱਗਦੀ ਹੈ ਵੀ ਰੱਬ ਹੈ। ਇਹ ਸਭ ਕੁਝ ਸੋਚਣ ਵਿਚਾਰਨ ਦੀ ਜਿਹੜੀ ਬਾਤ ਹੈ ਨਾ, ਉਹ ਸਮਝਾਇਆ ਜਾਂਦਾ। ਔਰ ਦੇਖਿਓ ਕਿ ਉਸ ਪਰਿਵਾਰ ਦੀ ਉਹ ਨੂੰਹ ਜਦੋਂ ਗੁਰੂ ਘਰ ਜਾਂਦੀ ਹੈ ਤੇ ਪਰਿਵਾਰ ਵਾਲੇ ਉਹਦੇ ਨਾਲ ਧੱਕਾ ਕਰਦੇ ਨੇ, ਕਹਿੰਦੇ, ਨਹੀਂ, ਤੂੰ ਸਾਡੇ ਨਾਲ ਬਾਬਿਆਂ ਕੋਲੇ ਚੱਲ, ਉਥੋਂ ਨਾਮ ਮਿਲਦਾ, ਤੂੰ ਉੱਥੇ ਚੱਲ। ਉਹ ਘਰ ਦੀ ਗੱਲ ਦੱਸਦੇ ਆ ਵੀ ਬਗਾਨਾ ਬੰਦਾ ਸਾਡੇ ਘਰ ਦਾ ਫੈਸਲਾ ਕਰਦਾ ਫਿਰਦਾ। ਤੇ ਉਹਨੇ ਉੱਕਾ ਮਨਾ ਕਰਤਾ, ਕਹਿੰਦੀ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਮੈਂ ਗੁਰੂ ਗ੍ਰੰਥ ਸਾਹਿਬ ਜੀਆਂ ਤੋਂ ਬਿਨਾਂ ਕਿਤੇ ਮੱਥਾ ਨਹੀਂ ਟੇਕਣਾ। ਤੇ ਹੁਣ ਇਸ ਗੱਲ ਦਾ ਵਿਰੋਧ ਹੋ ਗਿਆ ਤੇ ਪਰਿਵਾਰ ਵਾਲਿਆਂ ਨੇ ਏਕਾ ਜਿਹਾ ਕਰਿਆ ਤੇ ਪਰਖ ਕਰਨ ਵਾਲੀ ਬਾਤ ਜਿਹਨੂੰ ਕਹਿ ਲਈਏ, ਪਰਖ ਦਾ ਵੇਲਾ ਆ ਗਿਆ। ਕਹਿੰਦੇ, ਜੇ ਤੇਰਾ ਗੁਰੂ ਗ੍ਰੰਥ ਸਾਹਿਬ ਸਮਰੱਥ ਹੈ, ਸਾਰੇ ਕਾਰਜ ਸਵਾਰ ਸਕਦਾ ਹੈ, ਤਾਂ ਆਹ ਮਹੀਨੇ ਦੀ 31 ਤਰੀਕ ਤੱਕ ਤੈਨੂੰ ਟਾਈਮ ਦਿੱਤਾ, ਜੇ ਗੁਰੂ ਗ੍ਰੰਥ ਸਾਹਿਬ ਸਾਡੇ ਘਰੇ ਆ ਗਏ ਤਾਂ ਸਮਝਾਂਗੇ ਤੇਰਾ ਵਿਸ਼ਵਾਸ ਹੈ, ਰੱਬ ਤੇਰੀ ਸੁਣਦਾ ਹੈ, ਤਾਂ ਤੂੰ ਮੱਥਾ ਟੇਕਣ ਜਾਂਦੀ ਰਹੀਂ। ਜੇ 31 ਤਰੀਕ ਤੱਕ ਨਾ ਸਾਡੇ ਘਰੇ ਗੁਰੂ ਗ੍ਰੰਥ ਸਾਹਿਬ ਆਏ ਤਾਂ ਤੈਨੂੰ ਕਦੇ ਅਸੀਂ ਜਾਣ ਨਹੀਂ ਦੇਣਾ, ਫਿਰ ਬਾਬਿਆਂ ਕੋਲੇ ਜਾਣਾ ਪੈਣਾ। ਹੁਣ ਸ਼ਰਤ ਵਾਂਗੂ ਸ਼ਰਤ ਲਾਗੀ ਲਾ ਲਓ, ਜਾਂ ਕਹਿ ਲਈਏ ਵਿਰੋਧ ਹੋ ਗਿਆ, ਜਾਂ ਇੱਕ ਵਾਅਦਾ ਬਣ ਗਿਆ ਵੀ ਹਾਂ, ਇਸ ਤਰ੍ਹਾਂ ਹੋਣਾ ਹੈ। ਉਹਦੇ ਸਹੁਰੇ ਪਰਿਵਾਰ ਨੇ ਬੜੇ ਬਹਾਨੇ ਲੱਭੇ ਔਰ ਹੱਲ ਕੀਤਾ ਕਿ 31 ਤਰੀਕ ਕਿਵੇਂ ਨਾ ਕਿਵੇਂ ਪਹੁੰਚੇ। ਹੁਣ ਉਹ ਬੱਚੀ ਜਿਹਦਾ ਵਿਸ਼ਵਾਸ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਤੇ ਹੈ, ਹਰ ਰੋਜ਼ ਗੁਰੂ ਘਰ ਜਾਂਦੀ, ਨਮਸਕਾਰ ਕਰਦੀ, ਆਪਦੀ ਅਰਜ਼ ਗੁਰੂ ਅੱਗੇ ਰੱਖਦੀ, ਕਈ ਵਾਰ ਰੋ ਵੀ ਪੈਂਦੀ।
ਕਿ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਨਾਲ ਇਦਾਂ ਦੀ ਬਾਤ ਕਹੀ ਹੈ, ਹੇ ਸਮਰੱਥ ਸਤਿਗੁਰੂ ਮੇਰੀ ਲਾਜ ਰੱਖਿਓ। ਤੇ ਅਸੀਂ ਪੜ੍ਹਦੇ ਹਾਂ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅਰਦਾਸ ਉਹ ਵਿਅਰਥ ਨਹੀਂ ਜਾਣ ਦਿੰਦਾ, ਪਰ ਜ਼ਰੂਰਤ ਹੈ ਸਾਨੂੰ ਵਿਸ਼ਵਾਸ ਦੀ, ਸ਼ਰਧਾ ਦੀ ਲੋੜ ਹੈ। ਤੇ ਉਹ ਬੜੀ ਸ਼ਰਧਾ ਦੇ ਨਾਲ ਜਾਂਦੀ, ਕਈ ਵਾਰ ਰੋਂਦੀ ਔਰ ਸੇਵਾ ਕਰਦੀ ਰਹਿੰਦੀ, ਉੱਥੇ ਗੁਰਬਾਣੀ ਪੜ੍ਹਦੀ। ਔਰ ਜਾਣ ਲਈਏ ਪੂਰਨ ਵਿਸ਼ਵਾਸ ਕਰਦਿਆਂ ਕਰਦਿਆਂ 30 ਤਰੀਕ ਦਾ ਵੇਲਾ ਆ ਗਿਆ। ਜੋ ਕੁੜੀ ਰਾਤ ਨੂੰ ਬਹੁਤ ਰੋਈ, ਉਹਨੇ ਮਨ ਦੇ ਅੰਦਰ ਵਿਸ਼ਵਾਸ ਗੁਰੂ ਸਾਹਿਬਾਂ ਤੇ ਕਰਿਆ ਹੋਇਆ ਹੈ, ਗੁਰੂ ਨਾਨਕ ਦੇਵ ਸਾਹਿਬ ਤੇ ਕੀਤਾ, ਕਿਹਾ ਕਿ ਮੇਰਾ ਘਰ, ਮੇਰਾ ਸਹੁਰਾ ਪਰਿਵਾਰ ਜੇ ਕੱਲ੍ਹ ਨੂੰ ਆਪ ਜੀਆਂ ਨੇ ਦਰਸ਼ਨ ਨਾ ਦਿੱਤੇ ਤੇ ਮੈਨੂੰ ਹੋਰ ਬਾਬਿਆਂ ਕੋਲੇ ਲੈ ਜਾਣਗੇ। ਦੇਖੋ ਵਿਸ਼ਵਾਸ, ਪਰ ਮਨ ਅੰਦਰ ਜਿਹੜਾ ਨਾ ਉਹ ਪ੍ਰੇਮ ਹੈ ਤੇ ਗੁਰੂ ਤੇ ਵਿਸ਼ਵਾਸ ਕਰਨ ਲਈ ਗੁਰੂ ਅੱਗੇ ਅਰਜ਼ਾਂ ਕਰਦੀ ਹੈ। ਜਦੋਂ ਉਹ ਰਾਤ ਬਹੁਤ ਰੋਈ ਔਰ ਕਹਿਣ ਲੱਗੀ ਮੇਰਾ ਵਿਸ਼ਵਾਸ ਟੁੱਟ ਜਾਣਾ। ਤੇ ਰਾਤ ਦੇ 3 ਵਜੇ ਐਸੀ ਰੱਬ ਦੀ ਖੇਡ ਬਣੀ, ਬਹੁਤ ਜ਼ਿਆਦਾ ਬਰਸਾਤ ਹੋਣ ਲੱਗੀ, ਮੀਂਹ ਪੈਣ ਲੱਗ ਗਿਆ, ਬਹੁਤ ਜ਼ਿਆਦਾ ਮੀਂਹ ਪਿਆ। ਔਰ ਜਿਹੜਾ ਗੁਰਦੁਆਰਾ ਗੁਰੂ ਘਰ ਹੈ ਨਾ, ਉਹਦੀ ਛੱਤ ਚੋਣ ਲੱਗ ਪਈ, ਕਿਉਂਕਿ ਸਤਿਗੁਰੂ ਸਮਰੱਥ ਆ, ਉਹ ਕੁਝ ਵੀ ਕਰ ਸਕਦਾ, ਉਹਨੇ ਬਹਾਨਾ ਦੇਣਾ, ਉਹਨੇ ਜਰੀਆ ਬਣਨਾ, ਛੱਤ ਚੋਣ ਲੱਗੀ। ਔਰ ਗ੍ਰੰਥੀ ਸਿੰਘ ਉਹਨੇ ਸੋਚਿਆ ਵੀ ਦੇਖਿਓ ਕਿਤੇ ਜੇ ਗੁਰੂ ਗ੍ਰੰਥ ਸਾਹਿਬ ਜੀਆਂ ਦੇ ਤੱਕ ਪਾਣੀ ਪਹੁੰਚਦਾ ਹੈ ਜਾਂ ਕਣੀਆਂ ਮੀਂਹ ਲੱਗਦਾ ਹੈ, ਇਹਨੂੰ ਸਿੱਲ ਆ ਜਾਣੀ ਹੈ। ਉਹਨੇ ਜਿਹੜੇ ਪ੍ਰਬੰਧਕ ਸੀ, ਸਿਆਣੇ ਬੰਦੇ ਇਕੱਠੇ ਕਰੇ, ਸਲਾਹ ਬਣਾਈ, ਕਹਿੰਦੇ ਜਦੋਂ ਤੱਕ ਮੀਂਹ ਨਹੀਂ ਨਾ ਰੁਕ ਜਾਂਦਾ ਜਾਂ ਜਦੋਂ ਤੱਕ ਇਸ ਗੁਰੂ ਘਰ ਦੀ ਛੱਤ ਨਹੀਂ ਬਦਲੀ ਜਾਂਦੀ ਦਰਬਾਰ ਸਾਹਿਬ ਵਾਲੀ, ਵੀ ਓਨਾ ਚਿਰ ਆਪਾਂ ਮਹਾਰਾਜ ਦਾ ਸਰੂਪ ਹੋਰ ਜਗ੍ਹਾ ਪ੍ਰਕਾਸ਼ ਕਰ ਲਈਏ ਕਿਤੇ। ਰਹਿਵਾੜੀ ਕਰਦਿਆਂ ਵਿਚਾਰਾਂ ਕਰਦਿਆਂ ਵੀ ਕਿੱਥੇ ਪ੍ਰਕਾਸ਼ ਕੀਤਾ ਜਾਵੇ, ਤੇ ਗ੍ਰੰਥੀ ਸਿੰਘ ਨੇ ਦੱਸਿਆ, ਕਹਿੰਦੇ ਇੱਕ ਧੀ ਰਾਣੀ ਹਰ ਰੋਜ਼ ਗੁਰੂ ਘਰ ਆਉਂਦੀ ਆ ਕਰਕੇ ਕਦੇ ਕਦੇ ਪ੍ਰਕਾਸ਼ ਵੀ ਕਰਦੀ ਹੈ, ਬਾਣੀ ਵੀ ਪੜ੍ਹਦੀ ਹੈ, ਸੇਵਾ ਵੀ ਕਰਦੀ ਹੈ, ਕਿਉਂ ਨਾ ਉਹਦੀ ਸ਼ਰਧਾ ਵੱਧ ਹੈ, ਆਪਾਂ ਉਹਦੇ ਘਰੇ ਪ੍ਰਕਾਸ਼ ਕਰ ਲਈਏ। ਹੁਣ ਬੰਦਿਆਂ ਨੇ ਵਿਚਾਰ ਕਰੀ ਮਨ ਦੇ ਵਿੱਚ, ਕਹਿੰਦੇ ਕਿਸੇ ਨੂੰ ਭੇਜ ਕੇ ਆਪਾਂ ਉਹਨਾਂ ਦੇ ਘਰੇ ਪਤਾ ਕਰਾ ਲਈਏ। ਤੇ ਗ੍ਰੰਥੀ ਸਿੰਘ ਨੇ ਕਿਹਾ, ਕਹਿੰਦਾ ਨਹੀਂ, ਉਹਦੀ ਸ਼ਰਧਾ ਬਹੁਤ ਹੈ, ਜਵਾਬ ਨਹੀਂ ਦੇਣਾ, ਆਪਾਂ ਮਹਾਰਾਜ ਸਰੂਪ ਉੱਥੇ ਲੈ ਚੱਲਦੇ ਹਾਂ। ਉਹਨਾਂ ਨੇ ਤਿਆਰੀ ਕੀਤੀ, ਮਹਾਰਾਜ ਦਾ ਸਰੂਪ ਉਹਨਾਂ ਦੇ ਘਰੇ ਲੈ ਕੇ ਜਾ ਕਰਕੇ ਬੂਹਾ ਖੜਕਾਇਆ। ਔਰ ਜਦੋਂ ਦੇਖੀਏ ਉਹ 31 ਤਰੀਕ ਦਾ ਵੇਲਾ, ਜਦੋਂ ਸਹੁਰੇ ਪਰਿਵਾਰ ਦੇ ਵਿੱਚੋਂ ਜਾ ਕੇ ਸਹੁਰੇ ਨੇ ਬੂਹਾ ਖੋਲ੍ਹਿਆ ਨਾ, ਤੇ ਅੱਗੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਉਸ ਬੱਚੀ ਦੀ ਅਰਦਾਸ ਜਿਹੜੀ ਹੈ ਉਹ ਸੁਣੀ ਗਈ, ਉਹਦੇ ਦਰ ਤੇ ਪ੍ਰਵਾਨ ਹੋਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੇ ਘਰੇ ਆਏ, ਕਿਹਾ ਛੇਤੀ ਛੇਤੀ ਭਾਈ ਕਮਰਾ ਸਾਫ਼ ਕਰੋ। ਜਿਸ ਕਮਰੇ ਦੇ ਵਿੱਚ ਮਹਾਰਾਜ ਦੇ ਪ੍ਰਕਾਸ਼ ਕੀਤਾ ਗਿਆ, ਸੇਵਾ ਕੀਤੀ ਗਈ, ਰੋਜ਼ ਬਾਣੀ ਉੱਥੇ ਪੜ੍ਹੀ ਗਈ। ਹੁਣ ਉਸ ਪਰਿਵਾਰ ਨੂੰ ਜਿਹੜਾ ਕਹਿੰਦਾ ਸੀ ਬਾਬਿਆਂ ਕੋਲੇ ਜਾਣਾ ਹੈ, ਜਦੋਂ ਦੇਖਿਆ ਨਾ ਵੀ ਮਹਾਰਾਜ ਸਮਰੱਥ ਨੇ, ਹਰ ਸਭ ਕੁਝ ਕਰ ਸਕਦੇ ਹੈ, ਤੇ ਜਾਣ ਲਈਏ ਵੀ ਐਸਾ ਦਸਤਕ ਉਹਨਾਂ ਦੇ ਜ਼ਿਹਨ ਦੇ ਅੰਦਰ ਹੋਇਆ। ਵਿਸ਼ਵਾਸ ਜਿਹੜਾ ਸੀਗਾ ਕੁੜੀ ਦਾ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਤੇ ਅਟੁੱਟ ਸੀ। ਔਰ ਸਹੁਰੇ ਪਰਿਵਾਰ ਨੇ ਹੱਥ ਜੋੜ ਕੇ ਮਾਫੀ ਮੰਗੀ, ਕੁੜੀ ਦਾ ਵਿਸ਼ਵਾਸ ਜਿਹੜਾ ਉਹ ਰੰਗ ਲਿਆਇਆ। ਔਰ ਜਾਣ ਲਈਏ ਦੇਖਿਆ ਨਾ, ਧੰਨੇ ਜੱਟ ਨੂੰ ਕਿਹਾ ਜਾਂਦਾ ਵੀ ਉਹਨੇ ਪੱਥਰਾਂ ਦੇ ਵਿੱਚੋਂ ਰੱਬ ਨੂੰ ਪਾ ਲਿਆ। ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਰੱਥ ਨੇ। ਕਮੀ ਗੁਰੂ 'ਚ ਨਹੀਂ ਹੈ, ਕਮੀ ਸਾਡੇ 'ਚ ਹੈ ਜਿਹਨਾਂ ਸਾਨੂੰ ਸ਼ਰਧਾ ਨਹੀਂ ਧਾਰਨੀ ਆਉਂਦੀ। ਕਮੀ ਸਾਡੇ 'ਚ ਹੈ ਜਿਨ੍ਹਾਂ ਦਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਬੱਝਦਾ ਨਹੀਂ। ਇਹ ਸਾਡੀ ਕਮੀ ਹੈ। ਕਮੀ ਜਿਹੜੀ ਆ ਉਹ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਜਾਂ ਕਹਿ ਲਈਏ ਸਮਰੱਥ ਗੁਰੂ ਦੇ ਵਿੱਚ ਨਹੀਂ ਹੈ। ਸਾਚਾ ਸਤਿਗੁਰੂ ਕਿਆ ਕਰੈ ਜਬ ਸਿੱਖਾਂ ਮੈਂ ਚੂਕ। ਜਦੋਂ ਸਿੱਖ ਹੀ ਨਹੀਂ ਇਸ ਰਸਤੇ ਤੇ ਚੱਲ ਰਹੇ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਸੀਂ ਕਹਿ ਲਈਏ ਵੀ ਕਿਵੇਂ ਸਾਡੇ ਤੇ ਕਿਰਪਾ ਕਰਦੇ ਆ, ਸਾਡੀ ਮੱਤ ਕਿਵੇਂ ਹੈ ਫਿਰ ਇਹ ਜਾਣ ਲਈਏ। ਜਦੋਂ ਅਸੀਂ ਗੁਰੂ ਵਾਲੀ ਮੱਤ ਹੀ ਨਹੀਂ ਲੈ ਰਹੇ, ਫਿਰ ਸਾਡੀ ਮੱਤ ਕਿਵੇਂ ਬਦਲੇ? ਅਸੀਂ ਦੁਖੀ ਬਹੁਤ ਹੁੰਦੇ ਹਾਂ, ਫਿਰ ਅਸੀਂ ਖਤੇ ਬਹੁਤ ਕਮਾਵਦੇ, ਅਸੀਂ ਬੜੇ ਫਿਰ ਪਾਪ ਪੁੰਨ ਜਿਹੜੇ ਆ ਬੁਰਾਈਆਂ ਔਗਣ ਕਮਾਉਂਦੇ ਆ ਰੋਜ਼। ਔਰ ਜ਼ਰੂਰਤ ਸਾਰੀ ਇਹ ਹੈ ਵੀ ਸਾਡੀ ਲੜੀ ਜਿਹੜੀ ਹੈ, ਸਾਡਾ ਜ਼ੋਰ ਆ ਵਿਸ਼ਵਾਸ ਤੇ ਖੜਾ ਹੈ। ਜੇ ਸਾਡਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਜੀਆਂ ਤੇ ਹੈ, ਹਰ ਰੋਜ਼ ਅਸੀਂ ਗੁਰੂ ਘਰ ਆਉਂਦੇ ਹਾਂ, ਅੰਮ੍ਰਿਤ ਵੇਲੇ ਜਾਗਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਨਾਮ ਸਿਮਰਨ ਦੇ ਨਾਲ ਜੁੜੇ ਹੋਏ ਹਾਂ, ਤੇ ਸਤਿਗੁਰੂ ਸਾਡੀ ਪਿੱਠ ਨਹੀਂ ਲੱਗਣ ਦਿੰਦਾ ਕਦੇ।